ਸੰਯੁਕਤ ਕਿਸਾਨ ਮੋਰਚਾ ਅਤੇ ਟਰੇਡ ਯੂਨੀਅਨ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਉੱਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਵਿੱਚ ਬੰਦ ਦਾ ਪ੍ਰਭਾਵਸ਼ਾਲੀ ਅਸਰ ਦੇਖਣ ਨੂੰ ਮਿਲਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਸੰਯੁਕਤ ਕਿਸਾਨ ਮੋਰਚਾ ਅਤੇ ਟਰੇਡ ਯੂਨੀਅਨ ਅਤੇ ਸਮੂਹ ਜਥੇਬੰਦੀਆਂ ਵੱਲੋਂ ਲੰਗੜੋਆ ਦੇ ਬਾਈਪਾਸ ਵਿਖੇ ਆਪਣੀਆਂ ਹੱਕੀ ਮੰਗਾਂ ਪ੍ਰਤੀ ਕੀਤਾ ਗਿਆ ਰੋਸ ਪ੍ਰਦਰਸ਼ਨ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਪ੍ਰਧਾਨ, Indian Federation of Trade Union। ਅੱਜ ਜੋ ਇਹ ਬੰਦ ਦਾ ਸੱਦਾ ਹੈ, ਇਹ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਸਾਰੀਆਂ ਟ੍ਰੇਡ ਯੂਨੀਅਨ ਵੱਲੋਂ ਦਿੱਤਾ ਗਿਆ ਹੈ ਔਰ ਇਹ ਸਾਰੇ ਨਵਾਂਸ਼ਹਿਰ ਡਿਸਟ੍ਰਿਕਟ ਅੱਜ ਮੁਕੰਮਲ ਬੰਦ ਹੈ। ਬਲਾਚੌਰ ਬੰਦ ਹੈ, ਕਾਠਗੜ੍ਹ ਬੰਦ ਹੈ, ਨਵਾਂਸ਼ਹਿਰ ਬੰਦ ਹੈ, ਬੰਗਾ ਬੰਦ ਹੈ। ਇਸ ਬੰਦ ਕਰਨ ਦਾ ਜੋ ਮਕਸਦ ਹੈ, ਸਾਂਝਾ ਜੋ ਮਕਸਦ ਹੈ, ਉਹ ਹੈ ਕਿ ਮੋਦੀ ਸਰਕਾਰ ਸਾਰੇ ਅਦਾਰੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਹੈ। ਉਹ ਖੇਤੀ ਨੂੰ ਕਾਰਪੋਰੇਟ ਘਰਾਣੇ ਨੂੰ ਦੇਣ ਲਈ ਪਹਿਲਾਂ ਉਹਨੇ ਤਿੰਨ ਕਾਨੂੰਨ ਬਣਾਏ, ਜਿਹਦੇ ਖਿਲਾਫ ਕਿਸਾਨਾਂ ਦਾ ਵੱਡਾ ਸੰਘਰਸ਼ ਹੋਇਆ ਤੇ ਕਾਨੂੰਨ ਵਾਪਸ ਲਏ ਗਏ, ਤੇ ਹੁਣ ਐਮਐਸਪੀ ਦੀ ਗਰੰਟੀ ਦੇ ਲਈ ਕਿਸਾਨ ਜਿਹੜੇ ਆ ਸੰਘਰਸ਼ ਕਰ ਰਹੇ ਆ। ਜਿਹੜੇ ਪਬਲਿਕ ਅਦਾਰੇ ਆ, ਇੰਡਸਟਰੀ ਆ, ਉਹ ਇੰਡਸਟਰੀ ਪ੍ਰਾਈਵੇਟ ਪਲੇਅਰਾਂ ਨੂੰ ਜਿਹੜੀ ਆ ਉਹ ਕੌਡੀਆਂ ਦੇ ਭਾਅ ਦੇ ਉੱਤੇ ਵੇਚੀ ਜਾ ਰਹੀ ਆ। ਜਿਹੜੀਆਂ ਉਦਯੋਗ ਸਾਡੇ ਮੁਨਾਫਾ ਵੀ ਕਮਾਉਂਦੇ ਆ, ਉਹਨਾਂ ਨੂੰ ਵੀ ਵੇਚਿਆ ਜਾ ਰਿਹਾ। ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ ਕਿ ਇਹ ਕਾਰਪੋਰੇਟਸ ਨੂੰ ਦੇਣ ਦਾ ਇੱਕ ਤਰੀਕਾ। ਤੀਸਰੀ ਗੱਲ, ਇਹ ਜਿਹੜਾ ਸਾਡਾ ਪ੍ਰਚੂਨ ਬੱਚਾ ਬਾਜ਼ਾਰ ਹੈ, ਛੋਟੇ ਦੁਕਾਨਦਾਰ ਹੈ ਜਿਹੜੇ ਦੁਕਾਨਦਾਰੀ ਕਰਦੇ ਆ, ਉਸ ਬਾਜ਼ਾਰ ਦੇ ਵਿੱਚ ਡੀ ਮਾਰਟ ਵਰਗੇ ਵੱਡੇ ਵੱਡੇ ਰਿਲਾਇੰਸ ਦੇ ਸਟੋਰ ਜਿਹੜੇ ਆ ਉਹ ਖੋਲ੍ਹੇ ਜਾ ਰਹੇ ਆ, ਪਰਚੂਨ ਬਾਜ਼ਾਰ ਨੂੰ ਖਤਮ ਕੀਤਾ ਜਾ ਰਿਹਾ। ਮੁੱਖ ਦੀ ਗੱਲ ਕਿ ਛੋਟੇ ਅਦਾਰਿਆਂ ਦੇ ਤੇ ਬਹੁਤ ਵੱਡਾ ਹਮਲਾ ਜਿਹੜਾ ਸਰਕਾਰ ਕਰ ਰਹੀ ਹੈ ਤੇ ਉਹਦੇ ਖਿਲਾਫ ਜਿਹੜਾ ਇਹ ਬੰਦ ਕੀਤਾ ਜਾ ਰਿਹਾ। ਔਰ ਜਿਹੜੇ ਸਾਡੇ ਵਿਰੋਧ ਪ੍ਰਦਰਸ਼ਨ ਕਰਨ ਦੇ ਢੰਗ ਤਰੀਕੇ ਆ, ਉਹਦੇ ਉੱਤੇ ਸਖਤ ਪਾਬੰਦੀਆਂ ਜਿਹੜੀਆਂ ਗਵਰਨਮੈਂਟ ਲਾ ਰਹੀ ਹੈ, ਨਵੇਂ ਕਾਨੂੰਨ ਬਣਾ ਰਹੀ ਹੈ, ਜਿਹੜੇ ਸਾਡੇ ਬੁੱਧੀਜੀਵੀ ਚੱਕ ਕੇ ਅੰਦਰ ਦਿੱਤੇ ਹੋਏ ਆ। ਧਰਨਾਕਾਰੀਆਂ ਨੂੰ ਜਿਹੜਾ ਉਹਦੀ ਉਹਨਾਂ ਦੀਆਂ ਸੜਕਾਂ ਰੋਕੀਆਂ ਜਾਂਦੀਆਂ, ਰੋਕਾਂ ਲਾਈਆਂ ਜਾਂਦੀਆਂ, ਯਾਨੀ ਡੈਮੋਕ੍ਰੇਸੀ ਦਾ ਜਿਹੜਾ ਕਤਲ ਹੈ ਉਹ ਕੀਤਾ ਜਾ ਰਿਹਾ। ਔਰ ਇਹਦੇ ਖਿਲਾਫ ਅਸੀਂ ਇਸ ਦੇਸ਼ ਦੀ ਜਮਹੂਰੀਅਤ ਨੂੰ ਬਚਾਉਣ ਲਈ, ਇਸ ਦੇਸ਼ ਦੇ ਫੈਡਰਲ ਢਾਂਚੇ ਨੂੰ ਬਚਾਉਣ ਦੇ ਲਈ, ਇਸ ਦੇਸ਼ ਦੇ ਛੋਟੇ ਕਾਰੋਬਾਰ ਨੂੰ ਬਚਾਉਣ ਦੇ ਲਈ, ਉਹਦੇ ਲਈ ਜਿਹੜਾ ਇਹ ਭਾਰਤ ਦਾ ਬੰਦ ਉਹ ਕੀਤਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਕਿਸਾਨ ਭਰਾਵਾਂ ਦੀ ਕਿਸ- ਸਾਰਿਆਂ ਦੀ ਮੰਗ ਆ ਕਿ ਐਮਐਸਪੀ ਦੇ ਨੂੰ ਲੈ ਕੇ, ਤੇ ਜਿਹੜਾ ਉਹਨਾਂ ਨੇ ਮੋਰਚਾ ਲਾਇਆ, ਦਿੱਲੀ ਨੂੰ ਜਾ ਰਹੇ ਸੀ, ਅੱਜ ਹਾਲਾਤ ਇਵੇਂ ਹੋ ਰਹੇ ਆ ਜਿਵੇਂ ਪੰਜਾਬ ਦੇ ਕਿਸਾਨ ਇਸ ਦੇਸ਼ ਦੇ ਵਾਸੀ ਨਾ ਹੋਣ, ਔਰ ਉਹਨਾਂ ਤੇ ਜਿਸ ਤਰੀਕੇ ਦੇ ਨਾਲ ਅੱਥਰੂ ਗੈਸ, ਬੰਬ, ਗੋਲੀਆਂ ਚਲਾਈਆਂ ਜਾ ਰਹੀਆਂ ਹਨ, ਬਹੁਤ ਹੀ ਨਿੰਦਣਯੋਗ ਹੈ। ਖਾਸ ਕਰਕੇ ਇਹ ਇਸ ਤੋਂ ਵੀ ਘਟੀਆ ਗੱਲ ਹੈ ਕਿ ਹਰਿਆਣਾ ਪੁਲਿਸ ਪੰਜਾਬ ਦੀ ਸਰਹੱਦ ਵਿੱਚ ਆ ਕੇ ਔਰ ਸਾਡੇ ਹੀ ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਰਹੀ ਹੈ, ਲਾਠੀ ਚਾਰਜ ਕਰ ਰਹੀ ਹੈ, ਅੱਥਰੂ ਗੈਸ ਸੱਟ ਰਹੀ ਹੈ। ਮੈਂ ਇਹਦੀ ਭਰਪੂਰ ਨਿੰਦਾ ਕਰਦਾ ਹਾਂ ਔਰ ਆਪਣੇ ਕਿਸਾਨ ਮਜ਼ਦੂਰ ਭਰਾਵਾਂ ਦੇ ਹੱਕ ਵਿੱਚ ਅਸੀਂ ਹਰ ਤਰੀਕੇ ਨਾਲ ਖੜੇ ਆ ਔਰ ਅਸੀਂ ਅਰਦਾਸ ਕਰਦੇ ਪ੍ਰਮਾਤਮਾ ਅੱਗੇ ਕਿ ਸਾਡੇ ਕਿਸਾਨ ਵੀਰ ਇਸ ਵਿੱਚ ਕਾਮਯਾਬ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਨਾਲ ਉਹਨਾਂ ਦੀ ਸਹਿਮਤੀ ਨਾ ਵੀ ਹੋਵੇ, ਉਹ ਇਕੱਲੇ ਗਏ ਆ, ਪਰ ਜੋ ਹਰਿਆਣੇ ਦੇ ਬਾਰਡਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਆ, ਮੈਨੂੰ ਲੱਗਦਾ ਵੀ ਇਦਾਂ ਦੀ ਮਿਸਾਲ ਕੋਈ ਹੋਣੀ ਨਹੀਂ। ਅਸੀਂ ਪਿਛਲੇ ਦਿਨਾਂ 'ਚ ਮੁਜ਼ਾਹਰਾ ਕੀਤਾ ਤਾਂ ਬਈ ਇਜ਼ਰਾਈਲ ਜਿਹੜੀਆਂ ਫੌਜਾਂ ਕੱਢੇ ਗਾਜ਼ਾ ਪੱਟੀ ਚੋਂ, ਇੱਥੇ ਸਾਡੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੀ ਰਾਜਧਾਨੀ ਜਾ ਰਹੇ ਲੋਕਾਂ ਦੇ ਉੱਤੇ ਉਸੇ ਤਰਜ਼ ਤੇ ਜਿਹੜੇ ਆ ਉਹ ਡਰੋਨਾਂ ਦੇ ਨਾਲ ਉਹ ਬੰਬ ਜਿਹੜੇ ਉਹਨਾਂ ਤੇ ਸੁੱਟੇ ਗਏ ਆ, ਸੌ ਬੰਦਾ ਜ਼ਖਮੀ ਆ, ਅਸੀਂ ਉਹਦੀ ਨਿਖੇਧੀ ਕਰਦੇ ਆ।
ਦੇ ਵਿੱਚ ਅਹ, ਸਾਰੇ ਬਾਜ਼ਾਰ, ਕਾਰੋਬਾਰ, ਲੋਕ ਵੱਖ-ਵੱਖ ਦੁਕਾਨਾਂ ਆਪਣੀਆਂ ਬੰਦ ਕਰਕੇ ਇੱਥੇ ਲੰਗੜੋਆ ਬਾਈਪਾਸ ਦੇ ਉੱਤੇ ਪਹੁੰਚੇ ਆ। ਇਹ ਬੰਦ ਅਸਲ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਕਿਸਾਨ ਅੰਦੋਲਨ ਦੇ ਵੱਲੋਂ ਜਿਹੜਾ ਲੋਕਾਂ ਦੀਆਂ ਮੰਗਾਂ ਉਠਾ ਕੇ ਲੋਕਾਂ ਨੂੰ ਇਹਦੇ ਵਾਸਤੇ ਜਾਗਰੂਕ ਕੀਤਾ ਗਿਆ, ਉਸ ਜਾਗਰੂਕਤਾ ਦੇ ਨਾਲ ਲੋਕ ਅੱਜ ਆਪਣੇ ਹੱਕਾਂ ਵਾਸਤੇ ਸੜਕਾਂ ਦੇ ਉੱਤੇ ਆਏ ਹੋਏ ਆ ਔਰ ਮੋਦੀ ਖਿਲਾਫ ਦੀਆਂ, ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਲੋਕ ਵਿਰੋਧੀ, ਦੇਸ਼ ਵਿਰੋਧੀ ਨੀਤੀਆਂ ਨੇ, ਉਹਨਾਂ ਦਾ ਪਰਦਾਫਾਸ਼ ਹੋਣ ਤੋਂ ਬਾਅਦ ਉਹ ਸਮਝ ਚੁੱਕੇ ਆ ਕਿ ਸਾਡੇ ਦੇਸ਼ ਨੂੰ ਜੇ ਬਚਾਉਣਾ ਤੇ ਅੰਦੋਲਨਾਂ ਰਾਹੀਂ ਹੀ, ਸੜਕਾਂ ਦੇ ਉੱਤੇ ਆ ਕੇ ਹੀ ਬਚਾਇਆ ਜਾ ਸਕਦਾ।